ਜਿੰਦਾਬਾਦ ਜਿੰਦਾਬਾਦ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਦਿੱਲੀ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ ਮੁਰਦਾਬਾਦ।
GYAN JYOTI channel ਵਿੱਚ ਆਪ ਜੀ ਦਾ ਹਾਰਦਿਕ ਸਵਾਗਤ ਹੈ। ਬਲਾਕ ਕੋਟਕਪੂਰਾ, ਜ਼ਿਲ੍ਹਾ ਫਰੀਦਕੋਟ ਵਿਖੇ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਜੋ ਘਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠੇ ਹਨ, ਉਹਨਾਂ ਦੀ ਸਿਹਤਯਾਬੀ ਲਈ ਅੱਜ ਕੋਟਕਪੂਰਾ ਵਿਖੇ ਗੁਰਦੁਆਰਾ ਚੁੱਲ੍ਹਾ ਸਾਹਿਬ ਵਿਖੇ ਅਰਦਾਸ ਬੇਨਤੀ ਕੀਤੀ ਗਈ ਅਤੇ ਮਿਸਾਲ ਮਾਰਚ ਸ਼ਹਿਰ ਦੇ ਵਿੱਚ ਯੂਨੀਅਨ ਵੱਲੋਂ ਕੱਢਿਆ ਗਿਆ। ਸੋ ਇਸ ਸਮੇਂ ਦੌਰਾਨ ਆਓ ਗੱਲਬਾਤ ਕਰਦੇ ਹਾਂ।
ਅਰਜਨ ਹਰਗੋਬਿੰਦ ਨਾਮ ਸਿਮਰੋ, ਸ੍ਰੀ ਹਰਿ ਰਾਇ ਸ੍ਰੀ ਹਰਿ ਕ੍ਰਿਸ਼ਨ ਧਿਆਈਐ। ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਇ, ਸਭ ਥਾਈ ਹੋਏ ਸਹਾਇ। ਦਸਵਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ ਵਾਹਿਗੁਰੂ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਜਲਾਈ ਤੇਗ ਵਾਹੀ, ਦੇਗ ਕੇ ਅਣਡਿਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ ਵਾਹਿਗੁਰੂ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ।
ਪ੍ਰਿਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚੇਤਾਵੇ। ਚੇਤਾਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਿਆ ਰਿਆਇਤ, ਦੇਗ ਤੇਗ ਫਤਿਹ, ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ।
ਵਾਹਿਗੁਰੂ ਵਾਹਿਗੁਰੂ।
ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈਕਾਰ ਬੋਲੋ ਜੀ।
ਵਾਹਿਗੁਰੂ ਵਾਹਿਗੁਰੂ।
ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਦਾ ਰਾਖਾ ਆਪ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ਼੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਆਪ ਜੀ ਦੀ ਚਰਨ ਛੋਹ ਪ੍ਰਾਪਤ ਇਤਿਹਾਸਕ ਸਥਾਨ ਗੁਰਦੁਆਰਾ ਚੁੱਲ੍ਹਾ ਸਾਹਿਬ ਬਾਬਾ ਜੱਸਾ ਸਿੰਘ ਜੀ ਵਿਖੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਹੈ। ਸਤਿਗੁਰੂ ਜੀ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਜੋ ਕਿ ਕਿਸਾਨੀ ਮੰਗਾਂ ਨੂੰ ਮੁੱਖ ਰੱਖਦੇ ਹੋਇਆਂ ਪਾਤਸ਼ਾਹ ਜੀ ਦਿੱਲੀ ਵਿਖੇ ਮਰਨ ਵਰਤ ਉੱਪਰ ਬੈਠੇ ਨੇ, ਤਿੰਨਾਂ ਦੀ ਚੜ੍ਹਦੀ ਕਲਾ ਨੂੰ ਮੁੱਖ ਰੱਖਦਿਆਂ ਹੋਇਆਂ ਸਮੂਹ ਸਾਧ ਸੰਗਤ ਕਿਸਾਨ ਜਥੇਬੰਦੀਆਂ ਵੱਲੋਂ ਅਰਦਾਸ ਬੇਨਤੀ, ਸੱਚੇ ਪਾਤਸ਼ਾਹ ਜੀ ਆਪ ਜੀ ਨੇ ਕਿਰਪਾ ਕਰਨੀ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਤੰਦਰੁਸਤੀਆਂ ਬਖਸ਼ਿਸ਼ ਕਰਨੀਆਂ, ਲੰਮੀ ਆਰਜਾ ਬਖਸ਼ਿਸ਼ ਕਰਨੀ। ਪਾਤਸ਼ਾਹ ਜੀ ਸੰਘਰਸ਼ ਵਿੱਚ ਹਿੱਸਾ ਲੈ ਰਹੀਆਂ ਸਮੂਹ ਸਿੱਖ ਜਥੇਬੰਦੀਆਂ, ਪਾਤਸ਼ਾਹ ਜੀ ਕਿਸਾਨ ਜਥੇਬੰਦੀਆਂ ਦੇ ਸਿਰ ਤੇ ਮਿਹਰਾਂ ਭਰੇ ਹੱਥ ਰੱਖਣੇ, ਇਨਸਾਫ ਦਿਵਾਉਣੇ, ਅੰਗ ਸੰਗ ਹੋ ਕੇ ਸਹਾਈ ਹੋਣਾ ਜੀ। ਇਸ ਵੇਲੇ ਅਰਦਾਸ ਬੇਨਤੀ ਹੈ, ਆਪ ਜੀ ਨੇ ਬਖਸ਼ਿਸ਼ ਕਰਨੀ, ਸਭਨਾਂ ਦੇ ਅੰਗ ਸੰਗ ਹੋ ਕੇ ਸਹਾਈ ਹੋਣਾ। ਸਤਿਗੁਰੂ ਜੀ ਕਿਸਾਨ ਜਥੇਬੰਦੀਆਂ ਵੱਲੋਂ ਕੈਂਡਲ ਮਾਰਚ ਕੱਢਿਆ ਜਾਣਾ ਹੈ, ਆਪ ਜੀ ਨੇ ਆਗਿਆ ਬਖਸ਼ਿਸ਼ ਕਰਨੀ, ਅੰਗ ਸੰਗ ਹੋ ਕੇ ਸਹਾਇਤਾ ਕਰਨੀ ਜੀ। ਸਹੀ ਪਿਆਰੇ ਮੇਲਿਓ, ਜਿਨ੍ਹਾਂ ਵੇਲਾ ਆਪ ਜੀ ਦਾ ਇਹ ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀਐ ਸੰਤਾਂ ਸੰਗ ਨਿਧਾਨ ਮਰਦ ਚਾਖੀਐ, ਭੈ ਭੰਜਨ ਮਿਹਰਬਾਨ ਦਾਸ ਕੀ ਰਾਖੀਐ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮਹਿ, ਸੋ ਕਹੀਅਤ ਹੈ ਸੂਰਾ। ਆਤਮ ਜਿਣੈ ਸਗਲ ਵਸ ਤਾਗੈ, ਜਾ ਕਾ ਸਤਿਗੁਰ ਪੂਰਾ।
ਜਾ ਕੋ ਹਰ ਰੰਗ ਲਾਗੋ ਇਸ ਜੁਗ ਮਹਿ, ਸੋ ਕਹੀਅਤ ਹੈ ਸੂਰਾ। ਆਤਮ ਜਿਣੈ ਸਗਲ ਵਸਤਾ ਕੈ, ਜਾ ਕਾ ਸਤਿਗੁਰ ਪੂਰਾ। ਠਾਕੁਰ ਗਾਈਐ ਆਤਮ ਰੰਗ, ਸਰਣੀ ਪਾਵਨ ਨਾਮ ਧਿਆਵਨ, ਸਹਜ ਸਮਾਵਨ ਸੰਗ। ਰਹਾਉ। ਜਨ ਕੇ ਚਰਨ ਵਸਹਿ ਮੇਰੇ ਹੀਅਰੈ, ਸੰਗ ਪੁਨੀਤਾ ਦੇਹੀ। ਜਨ ਕੀ ਧੂਰ ਦੇਹੋ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਜਨ ਕੇ ਚਰਨ ਵਸਹਿ ਮੇਰੇ ਹੀਅਰੈ, ਸੰਗ ਪੁਨੀਤਾ ਦੇਹੀ। ਜਨ ਕੀ ਧੂਰ ਦੇਹੋ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਯੂਨੀਅਨ, ਮੈਂ ਜਗਜੀਤ ਸਿੰਘ ਡੱਲੇਵਾਲ ਨਾਲ ਸੰਬੰਧਿਤ ਹਾਂ। ਮੈਂ ਜਿਹੜਾ ਹੈਗਾ ਲੱਖੋਵਾਲ ਵੇਲੇ ਜਦੋਂ ਅਸੀਂ ਇੱਕ ਯੂਨੀਅਨ ਸੀ, ਉਦੋਂ ਮੈਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਸੀ। ਤਾਂ ਉਸ ਤੋਂ ਬਾਅਦ ਸਾਡੇ ਜਗਜੀਤ ਸਿੰਘ ਡੱਲੇਵਾਲ ਤੇ ਸਾਰੀਆਂ ਜਿੰਨੀਆਂ ਵੀ ਜਥੇਬੰਦੀਆਂ ਬਾਅਦ 'ਚ ਸਾਡੀਆਂ ਹੋਂਦ ਵਿੱਚ ਆਈਆਂ, ਸੋ ਸਾਰੇ ਮੇਰੇ ਸਤਿਕਾਰਯੋਗ ਆ, ਪਰ ਜਗਜੀਤ ਸਿੰਘ ਡੱਲੇਵਾਲ ਨਾਲ ਮੈਂ ਅਟੈਚਮੈਂਟ ਹੈ। ਤਾਂ ਜੋ ਅੱਜ ਦਾ ਪ੍ਰੋਗਰਾਮ ਸੀ ਇਹ, ਜੋ ਜਗਜੀਤ ਸਿੰਘ ਡੱਲੇਵਾਲ ਬਹੁਤ ਹੀ ਕ੍ਰਿਟੀਕਲ ਸਿਚੁਏਸ਼ਨ ਦੇ ਵਿੱਚੋਂ ਗੁਜ਼ਰ ਰਹੇ ਆ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਭਾਈ ਬਲਦੇਵ ਸਿੰਘ ਵਡਾਲਾ ਜੀ, ਜੋ ਅੱਜ ਅੰਮ੍ਰਿਤਸਰ ਸਾਹਿਬ ਤੋਂ ਮੁਹਿੰਮ ਜਿਹੜੀ ਸ਼ੁਰੂਆਤ ਹੋਈ ਹੈ ਇਹ ਅੱਜ ਦੀ, ਜਿਹੜੀ ਅਸੀਂ ਇੱਥੋਂ ਕੋਟਕਪੂਰੇ ਤੋਂ ਸਾਡੀ ਡਿਊਟੀ ਲੱਗੀ ਸੀ ਅਰਦਾਸ ਦਿਵਸ ਦੀ, ਜਿਹੜੀ ਆਪਾਂ ਅਰਦਾਸ ਜਿਹੜੀ ਹੈ ਹਰ ਗੁਰਦੁਆਰਾ ਵਿੱਚ ਜਿਹੜੀ ਆ ਆਪਾਂ ਜਿਹੜੀ ਹੈ ਡੱਲੇਵਾਲ ਸਾਹਿਬ ਦੀ ਸਿਹਤਯਾਬੀ, ਜਿਹੜੇ ਹਰ ਗੁਰਦੁਆਰਾ ਅਰਦਾਸ ਦਾ ਜਿਹੜਾ ਇਹ ਮਤਲਬ ਅੱਜ ਆਪਾਂ ਅਚਨਚੇਤ ਹੀ ਜਿਹੜਾ ਪ੍ਰੋਗਰਾਮ ਬਣਿਆ ਆਪਣਾ, ਇਹ ਸ਼ਾਰਟਕਟ ਜਿਹੜਾ ਪ੍ਰੋਗਰਾਮ ਬਣਿਆ, ਉਹਦੇ ਅਧੀਨ ਆਪਾਂ ਸਾਰਾ ਇਹ ਅੱਜ ਦਾ ਮੁੱਖ ਮਕਸਦ ਹੈ ਕਿ ਹਰ ਗੁਰਦੁਆਰੇ ਅਰਦਾਸਾਂ ਕੀਤੀਆਂ ਜਾਣ ਡੱਲੇਵਾਲ ਦੀ ਚੜ੍ਹਦੀ ਕਲਾ ਲਈ। ਤੇ ਸਾਡੇ ਬਲਦੇਵ ਸਿੰਘ ਵਡਾਲਾ ਸਾਹਿਬ ਆ ਜਿਹੜੇ, ਉਹ ਅੱਜ ਅੰਮ੍ਰਿਤਸਰ ਸਾਹਿਬ ਤੋਂ ਜਿਹੜਾ ਹੈਗਾ ਮਤਲਬ ਮਾਰਚ ਕਰਕੇ ਅਕਾਲ ਤਖਤ ਸਾਹਿਬ ਤੇ ਆ ਕੇ ਅਰਦਾਸ ਕਰਨਗੇ ਡੱਲੇਵਾਲ ਸਾਹਿਬ ਦੀ ਚੜ੍ਹਦੀ ਕਲਾ ਲਈ।
ਤੁਸੀਂ ਅੱਜ ਮਿਸਾਲ ਤੋਂ ਮਿਸਾਲ ਮਾਰਚ ਵੀ ਕੀਤੀ।
ਅੱਜ ਤੁਹਾਡੇ ਵੱਲੋਂ ਕੀ ਉਪਰਾਲਾ ਕੀਤਾ ਗਿਆ?
ਹਾਂ, ਇਹ ਮਿਸਾਲ ਮਾਰਚ ਉੱਥੇ ਬਲਦੇਵ ਸਿੰਘ ਵਡਾਲਾ ਸਾਹਿਬ ਵੀ ਉੱਥੇ ਅੰਮ੍ਰਿਤਸਰ ਤੋਂ ਸ਼ੁਰੂ ਕਰ ਰਹੇ ਆ। ਅਸੀਂ ਇੱਥੇ ਅੱਜ ਕੋਟਕਪੂਰਾ ਤੋਂ ਜਿਹੜਾ ਇਹ ਸ਼ੁਰੂਆਤ ਕੀਤੀ ਹੈ।
ਇਹ ਜਿਹੜੇ ਅਸੀਂ ਜਿਹੜਾ ਇਹ ਪ੍ਰੋਗਰਾਮ ਹੈਗਾ ਸਾਰੀਆਂ ਸੰਗਤਾਂ ਲਈ ਹੈ, ਕਿਸੇ ਇੱਕ ਪਾਰਟੀ ਲਈ ਨਹੀਂ ਗੀ। ਜਿੰਨੀਆਂ ਕਿਸਾਨ ਯੂਨੀਅਨ ਹੈ ਉਹਨਾਂ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਜਿੰਨੀਆਂ ਸਮਾਜ ਸੇਵੀ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਉਹ ਪਿੰਡ ਪਿੰਡ ਘਰ ਘਰ ਮਿਸਾਲ ਮਾਰਚ ਜਿਹੜੇ ਸ਼ੁਰੂ ਕਰਨ ਤੇ ਗੁਰੂ ਘਰਾਂ ਵਿੱਚ ਅਰਦਾਸ ਜਿੰਨਾ ਟਾਈਮ ਇਹ ਸੰਘਰਸ਼ ਚੱਲਦਾ, ਇਹ ਅੱਜ ਦਾ ਮੁੱਖ ਮਤਲਬ ਸਾਡਾ ਜਿਹੜਾ ਹੈਗਾ ਇਹ ਇੱਕ ਸ਼ੁਰੂਆਤ ਹੈ, ਇੱਕ ਸ਼ੁਰੂਆਤ ਹੈ। ਸੋ ਸਾਰੀਆਂ ਪੰਜਾਬ ਵਾਸੀਆਂ ਨੂੰ ਅਪੀਲ ਹੈ ਕਿ ਉਹ ਪਿੰਡ ਪਿੰਡ ਕਿਸੇ ਵੀ ਜਥੇਬੰਦੀ ਨਾਲ ਸੰਬੰਧਿਤ ਆਵੇ ਤੇ ਅਸੀਂ ਉਹਨਾਂ ਨੂੰ ਹੱਥ ਜੋੜ ਕੇ ਅਪੀਲ ਕਰਦੇ ਹਾਂ। ਤੇ ਇਹ ਜਿਹੜੀ ਆ ਹੈਗੀ ਅਰਦਾਸ ਤੇ ਜਿਹੜੀ ਨਿੱਤ ਰੋਜ਼ਾਨਾ ਜਿਹੜੀ ਅਸੀਂ ਕੱਢਿਆ ਕਰਾਂਗੇ ਮਿਸਾਲ ਮਾਰਚ ਪਿੰਡ ਪਿੰਡ ਘਰ ਘਰ।
ਇਕਬਾਲ ਜੀ, ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਤਾਂ ਬਹੁਤ ਜਿਹੜੀ ਡਾਊਨ ਹੋ ਗਈ ਹੈ, ਉਹਨਾਂ ਦਾ ਲੀਵਰ ਵੀ ਕਮਜ਼ੋਰ ਹੋ ਗਿਆ ਹੈ, ਦੱਸਿਆ ਜਾ ਰਿਹਾ ਕਿ ਵਜ਼ਨ ਵੀ ਜਿਹੜਾ ਬਾਰਾਂ ਤੋਂ ਪੰਦਰਾਂ ਕਿਲੋ ਘਟ ਗਿਆ ਹੈ। ਉਹਨਾਂ ਦੀ ਸਿਹਤ ਨੂੰ ਵੇਖ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਜਿਹੜਾ ਅੱਜ ਦਾ ਪ੍ਰੋਗਰਾਮ ਆ ਉਹਨਾਂ ਦੀ ਸਿਹਤ ਨੂੰ ਵੇਖ ਕੇ ਹੀ ਜਿਹੜਾ ਅਚਨਚੇਤ ਸਾਨੂੰ ਇਹ ਐਮਰਜੈਂਸੀ ਪ੍ਰੋਗਰਾਮ ਜਿਹੜੇ ਇਹ ਜਾਰੀ ਕਰਨੇ ਪੈ ਰਹੇ ਆ ਵੀ ਸੰਗਤਾਂ ਜਿਹੜੀਆਂ ਉਹਨਾਂ ਦੀ ਸਿਹਤਯਾਬੀ ਲਈ ਗੁਰੂ ਘਰਾਂ ਵਿੱਚ ਅਰਦਾਸ ਕਰਨ ਅਤੇ ਉਸ ਤੇ ਚਿੰਤਤ ਕਰਨ।
ਸਰਕਾਰਾਂ ਦਾ ਰਵੱਈਆ ਕਿਵੇਂ ਵੇਖਦੇ ਹੋ?
ਸਰਕਾਰਾਂ ਦਾ ਰਵੱਈਆ ਸਾਰੇ ਦੇਖ ਰਹੇ ਆ ਕਿ ਕੋਈ ਵੀ ਜਿਹੜਾ ਰਿਸਪੌਂਸ ਨਾ ਆਉਣਾ ਇਹ ਬਹੁਤ ਨਿਰਾਸ਼ਾਜਨਕ ਆ ਔਰ ਲੋਕਾਂ ਵਿੱਚ ਇਹਦਾ ਜਿਹੜਾ ਸਰਕਾਰਾਂ ਪ੍ਰਤੀ ਬਹੁਤ ਹੀ ਇੱਕ ਰੋਸ ਜਾ ਰਿਹਾ ਹੈ ਕਿ ਸਰਕਾਰ ਸਾਡੀ ਕਿਉਂ ਨਹੀਂ ਗੱਲ ਸੁਣ ਲਈ। ਅਸੀਂ ਜਿਹੜੀ ਕਿਸਾਨ ਆ ਰੀੜ੍ਹ ਦੀ ਹੱਡੀ ਆ, ਜਦੋਂ ਪਿੱਛੇ ਸਾਡੇ ਐਡਾ ਵੱਡਾ ਆ ਪਿੱਛੇ ਜਿਹੜਾ ਦੋ ਸਾਲ ਪਹਿਲਾਂ ਆਇਆ ਸੀਗਾ ਕੀ ਉਹਨੂੰ ਕਹਿ ਦਿੰਦੇ ਸੀ ਆਪਣਾ ਕਰੋਨਾ ਆਇਆ, ਸਾਰੀ ਇੰਡਸਟਰੀ ਫੇਲ ਹੋ ਕੇ ਰਹਿ ਗਈ ਸੀ, ਡੈੱਡ ਹੋ ਗਈ ਸੀ ਇੰਡਸਟਰੀ, ਸਾਰਾ ਸਿਸਟਮ ਦੇਸ਼ ਦਾ ਡੈੱਡ ਹੋ ਗਿਆ ਸੀ।
ਕਰੋਨਾ,
ਪਰ ਉਦੋਂ ਸਾਨੂੰ ਸਟੈਂਡ ਕੀਤਾ, ਸਾਡੀ ਕਿਸਾਨੀ ਨੇ ਸਟੈਂਡ ਕੀਤਾ। ਤਾਂ ਅੱਜ ਸਾਡੇ ਨਾਲ ਦੁਰਵਿਹਾਰ ਜਿਹੜਾ ਹੋ ਰਿਹਾ, ਸਾਰੀ ਜਿਹੜੇ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਹੈ ਜਿਹੜਾ ਸਾਡਾ ਦੇਸ਼ ਨੂੰ, ਕਿਉਂਕਿ ਕਿਸਾਨ ਤੇ ਜਵਾਨ ਆ ਜਿਹੜੇ ਦੋ ਹੀ ਦੇਸ਼ ਦੀ ਰੀੜ੍ਹ ਦੀ ਹੱਡੀ ਹੁੰਦੇ ਆ।
ਇਕਬਾਲ ਜੀ, ਤੁਸੀਂ ਜਿਹੜੇ ਅ, ਮਿਸਾਲ ਮਿਸਾਲ ਮਾਰਚ ਵੀ ਸ਼ੁਰੂ ਕਰਤੀ ਹੈ, ਅਰਦਾਸ ਬੇਨਤੀਆਂ ਸ਼ੁਰੂ ਕਰਤੀਆਂ, ਅਗਰ ਫਿਰ ਵੀ ਜੇਕਰ ਜਗਜੀਤ ਸਿੰਘ ਡੱਲੇਵਾਲ ਦਾ ਨੁਕਸਾਨ ਹੁੰਦਾ ਹੈ, ਫਿਰ ਅਗਲਾ ਕੀ
ਤੁਹਾਡਾ ਸਟੈਪ ਕੀ ਹੋਊਗਾ?
ਅਗਲਾ ਇਹ ਹੈ ਜੋ ਵੀ ਜਿਹੜੀਆਂ ਜਥੇਬੰਦੀਆਂ ਦਾ ਉਦੋਂ ਡੱਲੇਵਾਲ ਸਾਹਿਬ ਨੇ ਦੱਸ ਵੀ ਦਿੱਤਾ, ਲਗਾਤਾਰ ਉਹਨਾਂ ਦਾ ਜੋ ਪ੍ਰੋਗਰਾਮ ਹੈ ਇੱਕ ਦੋ ਤਿੰਨ ਚਾਰ ਪੰਜ ਤੱਕ ਉਹਨਾਂ ਨੇ ਕਿਹਾ ਸੀ ਕਿ ਸਾਡਾ ਪ੍ਰੋਗਰਾਮ ਜਾਰੀ ਰਹੂਗਾ। ਉਸ ਤੋਂ ਬਾਅਦ ਅਗਲਾ ਪ੍ਰਧਾਨ, ਉਸ ਤੋਂ ਬਾਅਦ ਜੋ ਵੀ ਉਹਨਾਂ ਨੇ।
ਨਾਮ ਓਮਕਾਰ ਗੋਇਲ ਹੈ। ਵਪਾਰੀ ਵਰਗ ਦੀ ਜਿੱਥੋਂ ਤੱਕ ਗੱਲ ਕਰਾਂ ਮੈਂ, ਸਰਕਾਰਾਂ ਨੇ ਡਿਫਰੈਂਸਿਸ ਪੈਦਾ ਕੀਤੇ ਹੈ ਕਿਸਾਨੀ ਤੇ ਵਪਾਰੀ ਵਰਗ ਦੇ ਵਿਚਕਾਰ। ਵੈਸੇ ਦੋਵੇਂ ਇੱਕੋ ਹੀ ਹੈ ਔਰ ਅੱਜ ਇਹ ਵਕਤ ਦੀ ਡਿਮਾਂਡ ਹੈ ਕਿ ਵਪਾਰੀ ਵਰਗ, ਮਜ਼ਦੂਰ ਔਰ ਕਿਸਾਨ, ਇਹਨਾਂ ਨੂੰ ਇਕੱਠੇ ਹੋਣਾ ਚਾਹੀਦਾ। ਕੋਈ ਵੀ ਸਰਕਾਰ ਆਈ ਹੈ, ਉਹਨਾਂ ਨੇ ਡਿਵਾਈਡ ਕਰਕੇ ਦੋਵਾਂ ਨੂੰ ਹੀ ਤੰਗ ਕੀਤਾ। ਵਪਾਰੀ ਵਰਗ ਨੂੰ ਤਾਂ ਇੰਨਾ ਪਰੇਸ਼ਾਨ ਕੀਤਾ ਹੋਇਆ ਜਿਹਦੀ ਮਿਸਾਲ ਕੋਈ ਨਹੀਂ।
ਸੋ ਮੈਂ ਤਾਂ ਇਹੀ ਬੇਨਤੀ ਕਰਦਾ ਵੀ ਕਿਸਾਨ ਤੇ ਵਪਾਰੀ ਇਕੱਠੇ ਹੋ ਕੇ ਪੰਜਾਬ ਨੂੰ ਬਚਾਉਣ ਲਈ ਤਗੜੇ ਹੋ ਕੇ ਹੱਲਾ ਮਾਰਨ, ਤਾਂ ਕਿ ਕੋਈ ਵੀ ਸਰਕਾਰ ਹੈ ਉਹ ਇਸ ਤਰ੍ਹਾਂ ਦੇ ਉਪਰਾਲੇ ਨਾ ਕਰ ਸਕੇ ਜੋ ਚੱਲ ਰਹੇ ਹੈ। ਜਦੋਂ ਵੀ ਦੇਖੋ, ਜਾਂ ਤਾਂ ਉਹ ਕਿਸਾਨੀ ਜਾਂ ਮਜ਼ਦੂਰ ਨੂੰ ਜਾਂ ਵਪਾਰੀ ਤੇ ਅੱਡ ਅੱਡ ਟੈਕਸ ਥੋਪਦੇ ਜਾ ਰਹੇ ਆ। ਕੀ ਪੋਲੀਟੀਕਲ ਲੋਕਾਂ ਕੋਲ ਪੈਸਾ ਨਹੀਂ? ਕੀ ਉਹਨਾਂ ਦਾ ਕੋਈ ਸਮਾਜ ਪ੍ਰਤੀ ਰਵੱਈਆ ਠੀਕ ਨਹੀਂ ਹੋਣਾ ਚਾਹੀਦਾ? ਕੀ ਸਮਾਜ ਪ੍ਰਤੀ ਉਹਨਾਂ ਦੀ ਦੇਣਦਾਰੀ ਨਹੀਂ ਬਣਦੀ? ਕੀ ਸਮਾਜ ਪ੍ਰਤੀ ਉਹ ਆਪਦੇ ਫੰਡ ਚੋਂ ਕੁਝ ਨਹੀਂ ਦੇ ਸਕਦੇ? ਆਪਦੀ ਜੋ ਤਨਖਾਹ ਲੈਂਦੇ ਆ ਜਾਂ ਪੈਨਸ਼ਨਾਂ ਲੈਂਦੇ ਆ ਇੰਨੀਆਂ ਇੰਨੀਆਂ, ਕਿਆ ਉਹਨਾਂ ਦਾ ਫਰਜ਼ ਨਹੀਂ ਬਣਦਾ ਪੰਜਾਬ ਦੇ ਡਿਵੈਲਪਮੈਂਟ ਲਈ ਉਹ ਵੀ ਕੋਈ ਹਿੱਸਾ ਪਾਉਣ, ਕਿ ਸਿਰਫ ਇੱਕੋ ਇੱਕ ਕੰਮ ਹੈ ਕਿ ਵੀ ਐਸ਼ ਕਰੋ ਔਰ ਲੁੱਟੋ ਮੌਜ ਕਰੋ? ਸੋ ਮੈਂ ਤਾਂ ਇਹੀ ਬੇਨਤੀ ਕਰੂੰਗਾ ਕਿ ਕਿਸਾਨ, ਮਜ਼ਦੂਰ ਔਰ ਵਪਾਰੀ ਵਰਗ ਇਕੱਠੇ ਹੋ ਕੇ ਪੰਜਾਬ ਨੂੰ ਬਚਾਉਣ ਲਈ ਇੱਕ ਹੱਲਾ ਮਾਰਨ। ਬਹੁਤ ਬਹੁਤ ਧੰਨਵਾਦ, ਜੈ ਹਿੰਦ।
ਹਾਂਜੀ ਪ੍ਰਧਾਨ ਜੀ, ਕੀ ਨਾਮ ਤੁਹਾਡਾ?
ਆ ਪ੍ਰਧਾਨ ਲਓ ਬਾਈ, ਆਜੋ।
ਹਾਂ, ਮੇਰਾ ਨਾਮ ਗੁਰਮੇਲ ਸਿੰਘ ਧਾਲੀਵਾਲ ਹੈ ਜੀ, ਇਕਾਈ ਪ੍ਰਧਾਨ ਪਿੰਡ ਸੰਧਵਾਂ।
ਕੀ ਕਹਿਣਾ ਚਾਹੋਗੇ ਅੱਜ ਦਾ ਜਿਹੜਾ ਕੀ ਮਕਸਦ ਹੈ ਤੁਹਾਡਾ, ਕੀ ਕਹਿਣਾ?
ਔਰ ਸਾਡੇ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡੇ ਪੱਤਰਕਾਰ ਐਸੋਸੀਏਸ਼ਨ, ਜਿੰਨੇ ਕਿ ਮੇਰੇ ਵੀਰ ਇੱਥੇ ਸਾਡੇ ਨਿ- ਨਿੱਕੇ ਸੁਨੇਹੇ 'ਤੇ ਪਹੁੰਚੇ ਆ, ਬਹੁਤ ਬਹੁਤ ਧੰਨਵਾਦ ਤੁਹਾਡਾ। ਬਾਕੀ ਲੋਕਾਂ ਲਈ ਸੁਨੇਹਾ ਇਹ ਹੈ ਵੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੋ ਮਰਨ ਵਰਤ ਤੇ ਬੈਠੇ ਅੱਜ ਸਤਾਰ੍ਹਵਾਂ ਦਿਨ ਹੋ ਗਿਆ ਉਹਨਾਂ ਨੂੰ, ਔਰ ਇਹ ਉਹਨਾਂ ਦਾ ਪ੍ਰਣ ਹੈ, ਜਥੇਬੰਦੀ ਦਾ ਵੀ ਇਹ ਫੈਸਲਾ ਹੈ ਕਿ ਉਹ ਸ਼ਹਾਦਤ ਤਾਂ ਦੇ ਦੇਣਗੇ, ਲੇਕਿਨ ਮੋਰਚਾ ਵਿਚਾਲੇ ਨਾ ਛੱਡ ਸਕਦੇ, ਨਾ ਹੀ ਖਤਮ ਕਰ ਸਕਦੇ, ਤੇ ਨਾ ਹੀ ਸਰਕਾਰਾਂ ਇਹਦੀ ਦੀ ਉਮੀਦ ਰੱਖਣ ਵੀ ਮੋਰਚਾ ਛੱਡ ਕੇ ਭੱਜ ਜਾਣਗੇ। ਇਸ ਟਾਈਮ ਸ਼ੰਭੂ ਬਾਰਡਰ, ਖਨੌਰੀ ਬਾਰਡਰ ਦੋਨੇ ਪਾਸੇ ਧਰਨੇ ਚੱਲ ਰਹੇ ਆ, ਬੜੀ ਚੜ੍ਹਦੀ ਕਲਾ 'ਚ ਹੈ। ਔਰ ਜਿਹੜੇ ਮੇਰੇ ਕਿਸਾਨ ਵੀਰ ਜਿੰਨੇ ਕੁ ਪਹੁੰਚੇ, ਉਹ ਸਾਰੇ ਵਧਾਈ ਦੇ ਪਾਤਰ ਹੈ। ਔਰ ਅਸੀਂ ਸਰਕਾਰਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਜੋ ਅਸੀਂ ਮੰਗ ਰਹੇ ਹਾਂ, ਇਹ ਸਾਡਾ ਹੱਕ ਹੈ, ਅਸੀਂ ਕਿਸੇ ਦਾ ਹੱਕ ਨਹੀਂ ਮਾਰ ਰਹੇ। ਸਿਰਫ ਜੋ ਸਾਡਾ ਹੱਕ ਬਣਦਾ ਤੁਹਾਡੇ ਕੋਲ ਅਸੀਂ ਮੰਗ ਰਹੇ ਹਾਂ, ਤੇ ਜੋ ਤੁਸੀਂ ਸਾਡੇ ਨਾਲ ਵਾਅਦੇ ਕੀਤੇ ਹੈ ਉਹ ਸਾਨੂੰ ਲਾਗੂ ਕਰਾਉਣ ਪਿੱਛੇ ਹੀ ਅਸੀਂ ਧਰਨੇ ਲਾਏ ਆ, ਕੋਈ ਸਾਡਾ ਸ਼ੌਂਕ ਨਹੀਂ। ਅਗਰ ਸਰਕਾਰਾਂ ਚਾਹੁਣ ਵੀ ਜਗਜੀਤ ਸਿੰਘ ਡੱਲੇਵਾਲ ਨੂੰ ਕੱਲ੍ਹ ਕੁਛ ਹੋ ਗਿਆ, ਤੇ ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਕਿ ਲੜੀਵਾਰ ਲੜੀ ਸਾਡੇ ਮਗਰ ਯੋਧੇ ਪਰਮਾਤਮਾ ਆਸ਼ੀਰਵਾਦ ਦੇ ਨਾਲ ਤਿਆਰ ਬੈਠੇ ਮਰਨ ਵਰਤ ਰੱਖਣ ਤੇ। ਲੜੀਵਾਰ ਲੜੀਵਾਰ, ਇੱਕ ਤੋਂ ਬਾਅਦ ਦੋ, ਦੋ ਤੋਂ ਬਾਅਦ ਤਿੰਨ, ਸਾਡਾ ਲੜੀਵਾਰ ਪ੍ਰੋਗਰਾਮ ਇਸ ਤਰ੍ਹਾਂ ਚੱਲਦਾ ਰਹਿਣਾ, ਇਹ ਸਮਾਪਤ ਨਹੀਂ ਹੋਣਾ ਜਦੋਂ ਤੱਕ ਇਹ ਸਰਕਾਰਾਂ ਸਾਡੀਆਂ ਮੰਗਾਂ ਮੰਨ ਨਹੀਂ ਲੈਂਦੀਆਂ। ਇੰਨਾ ਕਰਦਾ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦਿੱਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ।
ਅੱਜ ਦੇ ਇਸ ਮਿਸਾਲ ਮਾਰਚ ਦੀ ਅਗਵਾਈ ਸਰਦਾਰ ਇਕਬਾਲ ਸਿੰਘ ਖਾਲਸਾ ਫਿੱਡਿਆਂ ਵਾਲਿਆਂ ਨੇ ਕੀਤੀ। ਸੋ ਨਾਲ ਹੀ ਉਹਨਾਂ ਨੇ ਗੁਰਦੁਆਰਾ ਸਾਹਿਬ ਪਹਿਲਾਂ ਅਰਦਾਸ ਬੇਨਤੀ ਕਰਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਸਿਹਤਯਾਬੀ ਲਈ ਪ੍ਰਾਰਥਨਾ ਕੀਤੀ। ਸੋ ਅੱਜ ਦਾ ਇਹ ਇਕੱਠ ਸਰਕਾਰ ਤੋਂ ਮੰਗ ਕਰਦਾ ਕਿ ਕਿਸਾਨਾਂ ਦੀਆਂ ਮੰਗਾਂ ਨੂੰ ਪਹਿਲ ਦੇ ਆਧਾਰ ਤੇ ਨਜਿੱਠਿਆ ਜਾਵੇ। ਸੋ ਤੁਸੀਂ ਦੇਖ ਰਹੇ ਹੋ GYAN JYOTI ਚੈਨਲ ਤੇ ਇਹ ਮੈਂ ਕੋਟਕਪੂਰਾ ਤੋਂ ਬਿਆਨ ਸਿੰਘ ਸਿੱਧੂ, ਧੰਨਵਾਦ।